ਤੇ ਜਗਦੀਪ ਦੀ ਡੈੱਡ ਬੋਡੀ ਇੱਥੇ ਹੈ ਜੀ ਹੁਣ?
ਇੱਥੇ ਜੀ ਡੈੱਡ ਬੋਡੀ।
ਤੇ ਡੈੱਡ ਬੋਡੀ ਦੇਖੀ ਹੋਣੀ ਹੈ?
ਹਾਂਜੀ।
ਕਿੱਥੇ ਕਿੱਥੇ ਸੱਟਾਂ ਵੱਜੀਆਂ?
ਉਹਨਾਂ ਦੇ ਸਾਰੇ ਕਿਰਚਾਂ ਵੱਜੀਆਂ ਜੀ, ਸਰੀਰ ਤੇ, ਦਿਲ ਤੇ ਕਿਰਚਾਂ ਵੱਜੀਆਂ ਆ, ਧੁੰਨੀ 'ਚ ਕਿਰਚ ਮਾਰੀ ਹੋਆ, ਅੰਦਰਾਂ ਬਾਹਰ ਕੱਢੀਆਂ ਜੀ।
ਕਹਿੰਦੇ ਕਿ ਚਾਰ ਪਾਰ ਵੀ ਕੀਤੀ?
ਹਾਂਜੀ, ਕਿਰਚ ਆਰ ਪਾਰ ਕੀਤੀ ਆ, ਜਗਤਾਰ ਦੇ ਵੀ ਕੀਤੀ ਆ ਆਰ ਪਾਰ, ਉਹਦੇ ਬਚਾਅ ਹੋ ਗਿਆ ਥੋੜ੍ਹਾ ਜਿਹਾ। ਉਹ ਵੀ ਗੰਭੀਰ।
ਸੱਟ ਮਾਰਨੀ ਹੁੰਦੀ ਕੱਲਾ?
ਸੱਟ ਮਾਰਨੀ ਹੁੰਦੀ, ਸੱਟ ਮਾਰ ਦਿੰਦੇ, ਕੋਈ ਗੱਲ ਨਹੀਂ ਇਸੀ, ਉਹ ਜਰ ਲੈਂਦੀ। ਇਹਨਾਂ ਜਦ ਜਾਨੋਂ ਮੁਕਾਇਆ ਨਾ।
ਵਾਰ-ਵਾਰ ਕੀਤੇ?
ਹਾਂਜੀ, ਵਾਰ-ਵਾਰ ਵਾਰ ਕੀਤੇ ਇਹਨਾਂ ਤੇ।
ਤੇ ਸਰੀਰ ਦੇ ਵੱਖੋ ਵੱਖ ਅੰਗਾਂ ਤੇ?
ਹਾਂਜੀ, ਸਰੀਰ ਦੇ ਅਲੱਗ-ਅਲੱਗ ਉਹਨਾਂ ਨੇ ਵਾਰ ਕੀਤੇ ਜੀ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਕੱਲ ਇੱਕ ਮਸਲਾ ਰਾਹੋਂ ਵਿਖੇ ਸਾਹਮਣੇ ਆਂਦਾ, ਜਿਸ ਨੇ ਪੂਰੇ ਜ਼ਿਲ੍ਹੇ ਦਾ ਧਿਆਨ ਖਿੱਚਿਆ ਔਰ ਦੱਸਿਆ ਜਾ ਰਿਹਾ ਕਿ ਦੋ ਨੌਜਵਾਨਾਂ ਦੇ ਉੱਤੇ ਕਾਤਲਾਨਾ ਹਮਲਾ ਕੀਤਾ ਜਾਂਦਾ, ਜਿਸ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਦੂਜਾ ਜਿਹੜਾ ਆ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਵੀ ਜਿਹੜਾ 32 ਸੈਕਟਰ ਚੰਡੀਗੜ੍ਹ ਵਿਖੇ ਆਪਣੀ ਲੜਾਈ ਲੜ ਰਿਹਾ। ਪਹਿਲਾਂ ਉਸ ਨੂੰ ਸਿਵਲ ਹਸਪੀਟਲ ਨਵਾਂਸ਼ਹਿਰ ਵਿਖੇ ਲਿਆਂਦਾ ਗਿਆ ਸੀ, ਉਸ ਤੋਂ ਬਾਅਦ ਉਸ ਨੂੰ ਰੈਫਰ ਕਰ ਦਿੱਤਾ ਗਿਆ ਸੀ। ਔਰ ਜਿਹੜੀ ਵੱਡੀ ਪੇਨਫੁਲ ਗੱਲ ਇਹ ਹੈ, ਪੀੜਾ ਵਾਲੀ ਗੱਲ ਇਹ ਹੈ ਕਿ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਔਰ ਦੋਨੋਂ ਸਕੇ ਭਰਾ ਸਨ, ਜਿਨ੍ਹਾਂ ਵਿੱਚੋਂ ਇੱਕ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਉਹਦੇ ਚਾਚਾ ਜੀ ਭੋਲਾ ਰਾਮ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ, ਪੂਰੀ ਜਾਣਕਾਰੀ ਲਵਾਂਗੇ ਕਿ ਵਾਰਦਾਤ ਨੂੰ ਕਿਹਨਾਂ ਨੇ ਅੰਜਾਮ ਦਿੱਤਾ, ਵਾਰਦਾਤ ਨੂੰ ਅੰਜਾਮ ਕਿਉਂ ਦਿੱਤਾ ਔਰ ਪਰਿਵਾਰ ਦੇ ਹਾਲਾਤ ਅਸੀਂ ਸਮਝ ਸਕਦੇ ਹਾਂ, ਜਿਸ ਪਰਿਵਾਰ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਵੇ, ਦੂਜਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦਾ ਹੋਵੇ ਤੇ ਦਿਲ ਤੇ ਕੀ ਬੀਤਦੀ ਆ। ਭੋਲਾ ਰਾਮ ਜੀ, ਅਫਸੋਸ ਹੈ ਜੋ ਹੋਇਆ, ਹਮਦਰਦੀ ਹੈ, ਪਰ ਇੱਕ ਵਾਰੀ ਜਿਹੜੇ ਦੇਖ ਰਹੇ ਉਹਨਾਂ ਨੂੰ ਸਮਝਾ ਦਿਓ ਕਿ ਤੁਹਾਡੇ ਨਾਲ ਇਹ ਭਾਣਾ ਕਿਹਨਾਂ ਨੇ ਵਰਤਾਇਆ, ਵਾਰਦਾਤ ਕਿਹਨਾਂ ਨੇ ਕੀਤੀ ਔਰ ਪਿੱਛੇ ਕਾਰਨ ਕੀ ਹੈ ਜੀ।
ਨਾਮ ਮੇਰਾ ਭੋਲਾ ਰਾਮ ਜੀ। ਜਿਹੜੇ ਜਗਦੀਪ ਸਿੰਘ ਤੇ ਅਵਤਾਰ ਸਿੰਘ ਸੀ ਜੀ, ਇਹ ਮੇਰੇ ਭਤੀਜੇ ਨੇ। ਇਹ ਜਗਦੀਪ ਸਿੰਘ ਗਲੀ ਦੇ ਵਿੱਚ ਲੰਘ ਰਿਹਾ ਸੀਗਾ। ਇਹਨੇ ਮਤਲਬ ਉਹ ਜਿਹੜੇ ਘਰ ਵਾਲੇ ਸੀ ਜੀ ਮੁੰਡੇ, ਉਹਨਾਂ ਨੇ ਅਟੈਕ ਕੀਤਾ ਇਹਦੇ ਉੱਤੇ। ਅਟੈਕ ਕੀਤਾ, ਇਹਦੇ ਕਿਰਚਾਂ ਮਾਰ ਦਿੱਤੀਆਂ ਜੀ। ਕਿਰਚਾਂ ਮਾਰ ਕੇ ਇਹਨੂੰ ਸਿੱਟ ਦਿੱਤਾ। ਪਿੱਛੋਂ ਇਹਦਾ ਬ੍ਰਦਰ ਆ ਰਿਹਾ ਸੀ ਜਗਤਾਰ ਸਿੰਘ। ਉਹ ਕਹਿੰਦਾ ਜੀ ਇਹ ਕੌਣ ਲੜਾਈ ਹੁੰਦੀ ਹੈ, ਕਾਹਦੀ ਹੁੰਦੀ ਹੈ? ਉਹਨੇ ਜਦ ਦੇਖਿਆ ਇਹਦਾ ਮੇਰਾ ਭਰਾ ਆ, ਉਹ ਨੱਠ ਕੇ ਜੀ ਫਟਾਫਟ ਹੋਇਆ ਤੇ ਉਹਨਾਂ ਨੇ ਉਹ 'ਤੇ ਵੀ ਵਾਰ ਕਰ ਦਿੱਤੇ। ਵਾਰ ਕਰਕੇ ਕਿਰਚ ਮਾਰੀ, ਕਿਰਚ ਮਾਰ ਕੇ ਦੋਏ ਬੰਦੇ ਖੂਨ ਲਹੂ ਲਹਾਨ ਕਰ ਦਿੱਤੇ। ਇੱਕ ਦੀ ਤਾਂ ਮੌਕੇ ਤੇ ਡੈਥ ਹੋ ਗਈ ਸੀਗੀ ਸਮਝ ਲਓ। ਇੱਥੇ ਰੈਫਰ ਕੀਤਾ ਉਹਨਾਂ ਨੇ, ਮਤਲਬ ਇਸੀ ਇੱਥੇ ਲੈ ਕੇ ਆਏ ਤੇ ਹਸਪੀਟਲਾਂ ਦੇ ਮੁੱਕ ਗਿਆ ਸੀਗਾ ਉਹ। ਇੱਕ ਨੂੰ ਜੀ ਚੰਡੀਗੜ੍ਹ PGI 32 ਰੈਫਰ ਕੀਤਾ ਜੀ।
ਦੋਨੋਂ ਤੁਹਾਡੇ ਭਤੀਜੇ?
ਦੋਨੇ ਮੇਰੇ ਭਤੀਜੇ ਆ ਜੀ।
ਜਗਤਾਰ ਵੱਡਾ ਕਿ
ਜਗਦੀਪ ਵੱਡਾ ਜੀ, ਜਗਤਾਰ ਛੋਟਾ ਜੀ। ਜਗਤਾਰ ਵੀ ਬਹੁਤ ਸੀਰੀਅਸ ਆ ਜੀ, ਮਤਲਬ ਸਹੀ ਨਹੀਂ ਹੈਗਾ।
ਜੀ।
ਹਾਂਜੀ।
ਅੱਛਾ, ਇਹ ਕਿੱਥੇ ਲੜਾਈ ਕਿੱਥੇ ਹੋਈ ਜੀ?
ਇਹ ਲੜਾਈ ਸਾਡੇ ਬੰਗੜ ਦੇ ਚੌਂਕ ਦੇ ਵਿੱਚ ਹੋਈ ਹੈ ਜੀ, ਨਜ਼ਦੀਕ ਉੱਤੇ।
ਜੀ।
ਇਹ ਲੰਘਣ ਲੱਗਾ ਸੀਗੇ ਜੀ, ਇਹ ਆਪਣੀ ਘਾਤ ਲਾ ਕੇ ਬੈਠੇ ਸੀਗੇ। ਐਨ ਇਹਨਾਂ ਕੋਲ ਹਥਿਆਰ ਸੀਗੇ ਪੂਰੇ ਕੱਢਵੇਂ। ਇਹਨਾਂ ਨੇ ਜੀ ਉੱਤੇ ਹੀ ਵਾਰ ਕੀਤੇ।
ਮਿੱਥ ਕੇ ਕੀਤਾ?
ਮਿੱਥ ਕੇ ਕੀਤੇ ਜੀ, ਮਿੱਥ ਕੇ।
ਠੀਕ ਹੈ, ਕਿੰਨੇ ਜਾਣੇ ਨੇ ਹਮਲਾ ਕੀਤਾ ਜੀ?
ਇਹ ਜੀ ਜਿੱਦਾਂ ਤਕਰੀਬਨ ਤਿੰਨ ਚਾਰ ਜਣੇ ਤਾਂ ਇਹ ਆਪਣੇ ਘਰ ਦੇ ਹੀ ਹੈ ਜੀ, ਬਾਕੀ ਇਹ ਟੱਬਰ ਸਾਰਾ ਹੀ ਉਹਨਾਂ ਨੂੰ ਪੈ ਗਿਆ ਜੀ।
ਇਸ ਤਰ੍ਹਾਂ ਰੰਜਿਸ਼ ਸੀ ਕੋਈ?
ਕੋਈ ਰੰਜਿਸ਼ ਤਾਂ ਹੈਗੀ ਹੋਊਗੀ ਜੀ, ਹੁਣ ਸਾਨੂੰ ਇਹਦੇ ਵਿੱਚ ਪਤਾ ਨਹੀਂ ਲੱਗ ਰਿਹਾ ਕੀ ਰੰਜਿਸ਼ ਸੀ ਕੀ ਨਹੀਂ ਜੀ।
ਇਹ ਤਾਂ ਜਦ ਰੌਲਾ ਪਾਇਆ ਮਹੱਲੇ ਵਾਲਿਆਂ ਨੇ, ਫੇਰ ਸਾਨੂੰ ਪਤਾ ਲੱਗਾ ਜੀ। ਅਸੀਂ ਨੱਠ ਕੇ ਗਏ ਤਾਂ ਕੀ ਹੋ ਗਿਆ, ਕੀ ਹੋ ਗਿਆ, ਉੱਥੇ ਦੇਖਿਆ ਲਹੂ ਲਹਾਨ ਹੋਏ ਸੀਗਾ ਜੀ।
ਅੱਛਾ, ਜਗਦੀਪ ਵੀ ਸੇਮ ਮਹੱਲੇ 'ਚ ਰਹਿੰਦਾ ਸੀ ਜਿੱਥੇ ਲੜਾਈ ਹੋਈ?
ਹਾਂਜੀ, ਮੇਰੇ ਸਾਹਮਣੇ ਰਹਿੰਦਾ ਸੀਗਾ ਜੀ।
ਓਕੇ ਜੀ, ਮਹੱਲਾ ਨਿਵਾਸੀਆਂ ਵਿੱਚ ਹੀ ਲੜਾਈ ਹੋਈ ਹੈ।
ਹਾਂਜੀ, ਮਹੱਲੇ ਨਿਵਾਸੀਆਂ 'ਚ ਹੋਈ ਹੈ ਜੀ। ਹਾਂਜੀ, ਨੇੜੇ ਹੀ ਹੋਈ ਜੀ।
ਪਰ ਇੰਨੀ ਰੰਜਿਸ਼ ਵੱਧ ਜਾਣੀ ਕਿ ਇੱਕ ਹਮਲਾ ਕਰ ਦਿੱਤਾ ਔਰ ਇੱਕ ਦੀ ਮੌਤ ਹੋ ਜਾਣੀ, ਦੂਜਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਉਹਦੇ ਪਿੱਛੇ ਕੋਈ ਤਾਂ ਕਾਰਨ ਹੋਣਗੇ। ਇੰਨਾ ਹਿਆਂ ਕਿੱਦਾਂ ਖੁੱਲ ਜਾਂਦਾ ਜੀ ਕਿਸੇ ਦਾ?
ਪਤਾ ਨਹੀਂ ਜੀ, ਹਾਂ ਇਹ ਨਸ਼ੇ ਪੱਤੇ ਵਾਲੇ ਬੰਦੇ ਆ ਜੀ, ਪਤਾ ਨਹੀਂ ਕੀ ਕੁਛ ਖਾਂਦੇ, ਕੀ ਕੁਛ ਨਹੀਂ ਖਾਂਦੇ।
ਜੀ
ਇਹਨਾਂ ਨੇ ਮਤਲਬ ਉਹਨਾਂ 'ਤੇ ਅਟੈਕ ਕੀਤੇ ਆ ਜੀ, ਬਹੁਤ ਬੁਰੇ ਅਟੈਕ ਕੀਤੇ ਆ। ਇਹ ਅੱਗੇ ਵੀ ਅਟੈਕ ਕਰਦੇ ਆ ਜੀ, ਮਤਲਬ ਇਹ ਅੱਜ ਨਹੀਂ ਕੀਤੇ ਹੈਗੇ, ਇਹ ਹੋਰਨਾਂ 'ਤੇ ਵੀ ਅਟੈਕ ਕਰਦੇ ਆ।
ਜੀ।
ਤਾਂ ਕਰਕੇ ਇਹਨਾਂ ਤੋਂ ਬਚਾਇਆ ਜਾਵੇ, ਬੜਾ ਧੰਨਵਾਦ ਹੋਊਗਾ ਜੀ ਤੁਹਾਡਾ।
ਤੇ ਜਗਦੀਪ ਦੀ ਡੈੱਡ ਬੋਡੀ ਇੱਥੇ ਆ ਜੀ ਹੁਣ?
ਇੱਥੇ ਜੀ ਡੈੱਡ ਬੋਡੀ।
ਤੇ ਤੁਸੀਂ ਡੈੱਡ ਬੋਡੀ ਦੇਖੀ ਹੋਣੀ ਆ, ਕਿੱਥੇ ਕਿੱਥੇ ਸੱਟਾਂ ਵੱਜੀਆਂ ਜੀ?
ਹਾਂਜੀ। ਉਹਨਾਂ ਦੇ ਸਾਰੇ ਕਰਚਾਂ ਵੱਜੀਆਂ ਜੀ, ਸਰੀਰ 'ਤੇ, ਦਿਲ 'ਤੇ ਕਿਰਚਾਂ ਵੱਜੀਆਂ ਆ, ਧੁੰਨੀ 'ਚ ਕਿਰਚ ਮਾਰੀ ਹੋਆ, ਆਂਦਰਾਂ ਬਾਹਰ ਕੱਢੀਆਂ ਜੀ।
ਕਹਿੰਦੇ ਕਿ ਚਾਰ ਪਰ ਵੀ ਕੀਤੀ ਆ,
ਹਾਂਜੀ, ਕਿਰਚ ਆਰ ਪਾਰ ਕੀਤੀ ਆ, ਜਗਤਾਰ ਦੇ ਵੀ ਕੀਤੀ ਆ ਆਰ ਪਾਰ, ਉਹਦੇ ਬਚਾਅ ਹੋ ਗਿਆ ਥੋੜ੍ਹਾ ਜਿਹਾ, ਉਹ ਵੀ ਗੰਭੀਰ ਆ ਜੀ।
ਉਹ ਵੀ ਗੰਭੀਰ ਆ।
ਹਾਂਜੀ।
ਮਤਲਬ ਸੋਚਣ ਵਾਲੀ ਗੱਲ ਭੋਲਾ ਰਾਮ ਜੀ ਇਹ ਆ ਕਿ ਇੰਨਾ ਹਿਆਂ ਖੁੱਲ ਜਾਣਾ, ਇੰਨੀ ਦਰਿੰਦਗੀ ਔਰ ਇਸ ਤਰੀਕੇ ਕਿਰਚਾ ਮਾਰਨੀ, ਤਾਂ ਮਤਲਬ ਹਥਿਆਰ ਤਾਂ ਪਹਿਲਾਂ ਦੀ ਉਹਨਾਂ ਕੋਲ ਹੋਣਗੇ।
ਹਾਂਜੀ, ਉਹਨਾਂ ਕੋਲ ਹਥਿਆਰ ਹੈਗੇ ਆ ਜੀ, ਉਹ ਅੱਗੇ ਵੀ ਲੜਾਈਆਂ ਕਰਦੇ ਆ, ਇਹ ਅੱਜ ਨਵੀਂ ਨਹੀਂ ਗੱਲ ਹੋਈ, ਅੱਗੇ ਵੀ ਕਰਦੇ ਆ ਉਹਨਾਂ। ਉਹ ਤਾਂ ਲੋਕੀ ਡਰਦੇ ਆ ਉਹਨਾਂ ਕੋਲੋਂ, ਇਹ ਪਤਾ ਨਹੀਂ ਲੜਕੇ ਕਿੱਦਾਂ ਆ ਗਿਆ, ਉਹ ਘਾਤ ਲਾ ਕੇ ਬੈਠੇ ਸੀ, ਜਿੱਦਾਂ ਮਾਰਨਾ ਹੀ ਸੀਗਾ ਇਹਨੂੰ, ਇਸ ਤਰ੍ਹਾਂ ਹੋਈ ਜੀ। ਹਾਂਜੀ, ਸੱਟ ਮਾਰਨੀ ਹੁੰਦੀ ਸੱਟ ਮਾਰ ਦਿੰਦੇ, ਕੋਈ ਗੱਲ ਨਹੀਂ ਅਸੀਂ ਉਹ ਜਰ ਲੈਂਦੇ।
ਜੇ ਸੱਟ ਮਾਰਨੀ ਹੁੰਦੀ ਇਕੱਲਾ ਉਹ ਪਰ ਜਿਹੜਾ ਤੁਸੀਂ ਜਿੱਦਾਂ ਕਹਿੰਦੇ ਕਿ ਬਾਰ-ਬਾਰ ਵਾਰ ਕੀਤੇ ਆ।
ਇਹਨਾਂ ਜਦ ਜਾਨੋਂ ਮੁਕਾਇਆ ਨਾ। ਹਾਂਜੀ, ਵਾਰ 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 ਕੀਤੇ ਇਹਨਾਂ 'ਤੇ ਇਹ ਚੀਜ਼।
ਤੇ ਸਰੀਰ ਦੇ ਵੱਖੋ ਵੱਖ ਅੰਗਾਂ ਤੇ।
ਹਾਂਜੀ, ਸਰੀਰ ਦੇ ਅਲੱਗ ਅਲੱਗ ਉਹਨਾਂ ਨੇ ਵਾਰ ਕੀਤੇ ਜੀ, ਵੀ ਬਚਣ ਨਾ, ਉਹ ਆਪਣੇ ਵੱਲੋਂ ਮਾਰ ਕੇ ਸੱਟ ਗਏ ਸੀਗੇ ਜੀ।
ਪਰ ਇੰਨਾ ਹੌਸਲਾ ਕਿੱਥੋਂ ਆਉਂਦਾ ਜੀ? ਕੌਣ ਪਿੱਛੇ ਕੌਣ ਹੈ, ਪੁਸ਼ਤ ਪਨਾਹੀ ਕੌਣ ਕਰ?
ਕੋਈ ਹੋਊਗਾ ਜੀ ਪਿੱਛੇ ਉਹਨਾਂ ਦੇ, ਕੀ ਪਤਾ, ਕੀ ਕਹਿ ਸਕਦੇ ਹਾਂ ਅਸੀਂ। ਹਾਂਜੀ।
ਤੇ ਮੈਂ ਤਸਵੀਰਾਂ ਦੇਖੀਆਂ ਕੱਲ ਰਾਤ ਲੋਕ ਬਹੁਤ ਸਾਰੇ ਇਕੱਠੇ ਹੋ ਗਏ ਸੀਗੇ, ਨੇ ਹਮਲਾ ਕੀਤਾ, ਉਹ ਕਿੱਥੇ ਨੇ ਜੀ ਹੁਣ ਸਾਰੇ?
ਹਾਂਜੀ, ਪਤਾ ਨਹੀਂ ਹੁਣ ਭੱਜੇ ਹੋ ਆ ਜਾਂ ਇੱਕ ਜਣਾ ਫੜਿਆ ਵੀ ਹੈ, ਕਹਿੰਦੇ ਇੱਕ ਦੋ ਫੜੇ ਵੀ ਆ, ਪੁਲਿਸ ਵਾਲੇ ਦੱਸਦੇ ਆ, ਅਤੇ ਬਾਕੀ ਭੱਜੇ ਹੋ ਵੀ ਜੀ।
ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੋ ਤੁਸੀਂ ਹਾਲੇ ਤੱਕ?
ਦੇਖੋ ਜੀ, ਜਦ ਆਰੋਪੀ ਐਨ ਫੜ ਲੂਗੇ ਇਹ ਤਾਂ ਸੰਤੁਸ਼ਟ ਆ।
ਹਾਲੇ ਸੰਤੁਸ਼ਟ ਨਹੀਂ ਹੋ।
ਹਾਂਜੀ, ਨਹੀਂ ਜੀ, ਸੰਤੁਸ਼ਟ।
ਮੈਂ ਤੁਹਾਡਾ ਦਰਦ ਫੀਲ ਕਰ ਪਾ ਰਿਹਾ, ਤੁਸੀਂ ਬੋਲਦੇ ਬੋਲਦੇ ਤਾਂ ਗੱਚ ਭਰਦਾ, ਜਿੱਦਾਂ ਸ਼ਬਦ ਨਹੀਂ ਆ ਰਹੇ, ਮੈਂ ਤੁਹਾਡਾ ਪੇਨ ਸਮਝ ਸਕਦਾ ਕਿ ਚਾਚੇ ਦੇ ਦਿਲ ਤੇ ਕੀ ਬੀਤਦੀ ਆ।
ਹਾਂਜੀ। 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 ਬਿਲਕੁਲ ਜੀ, ਬਿਲਕੁਲ।
ਆਪ ਬੱਚੇ 'ਚ ਪਾਲੇ ਹੁੰਦੇ ਆ ਤਾਂ ਬੁੱਕਲ 'ਚ ਖੇਲੇ ਹੁੰਦੇ ਆ।
ਬਿਲਕੁਲ ਜੀ, ਬਿਲਕੁਲ, ਨਿੱਕਾ ਹੁੰਦਾ ਪਾਲਿਆ ਜੀ, ਬਿਲਕੁਲ ਸਹੀ ਗੱਲ ਆ।
ਤੇ ਇਲਾਕਾ ਨਿਵਾਸੀ ਕੀ ਕਹਿੰਦੇ, ਜਿਹੜੇ ਮਹੱਲਾ ਨਿਵਾਸੀ ਨਾਲ ਨੇ ਤੁਹਾਡੇ?
ਇਲਾਕਾ ਨਿਵਾਸੀ ਬਿਲਕੁਲ ਨਾਲ ਆ ਜੀ, ਸਾਰੇ ਨਾਲ ਆ। ਇਹਨਾਂ ਕੋਲ ਮੁਹੱਲੇ 'ਚ ਕਹਿੰਦੇ ਬਾਈਕਾਟ ਕਰੋ, ਸਭ ਕਹਿੰਦੇ ਇਹਨਾਂ ਕੱਢੋ ਬਾਹਰ, ਇਸ ਮੁਹੱਲੇ 'ਚੋਂ ਗੰਦਖਾਨਾ ਕੱਢੋ ਬਾਹਰ, ਇਹ ਕਹਿ ਰਹੇ ਜੀ।
ਜੀ ਜੀ ਜੀ। ਹੁਣ ਪੋਸਟਮਾਰਟਮ ਕਰਾਉਣ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ?
ਨਹੀਂ ਜੀ, ਨਹੀਂ ਦਿੱਕਤ ਨਹੀਂ ਆਉਂਦੀ, ਕਹਿੰਦੇ ਕਰ ਲੱਗੇ ਕਰਨ ਜੀ।
ਠੀਕ ਹੈ ਜੀ।
ਹਾਂਜੀ।
ਤੇ 32 ਸੈਕਟਰ 'ਚ ਹੁਣ ਕੌਣ ਕੌਣ ਉੱਥੇ ਹੈਗਾ?
ਹਾਂਜੀ, ਉੱਥੇ ਮੇਰਾ ਬ੍ਰਦਰ ਆ ਨਾਲ, ਇੱਕ ਮੇਰਾ ਹੋਰ ਭਰਾ ਆ ਨਾਲ ਉੱਥੇ।
ਜੀ ਜੀ। ਭੋਲਾ ਰਾਮ ਜੀ, ਮੈਂ ਦਰਦ ਸਮਝ ਸਕਦਾ ਜੀ।
ਹਾਂਜੀ, ਦੋ ਆ ਜੀ। ਹਾਂਜੀ।
ਇੱਕ ਪੇ ਜਿਸ ਦਾ ਇੱਕ ਪੁੱਤ ਜਹਾਨ ਤੋਂ ਚਲਾ ਗਿਆ ਔਰ ਬੜੇ ਹੀ ਬੁਰੇ ਤਰੀਕੇ ਦਰਿੰਦਿਆਂ ਵਾਂਗੂ ਉਹਨੂੰ ਉਹਦੇ ਮਾਰਿਆ, ਉਹਦੇ ਜ਼ਖਮ ਜਿਹੜੇ ਆ ਉਹ ਉਹਦੇ ਪਿਓ ਦੇ ਵੀ ਦਿਲ ਤੇ ਜ਼ਖਮ ਹੋਣੇ।
ਹਾਂਜੀ। ਬਿਲਕੁਲ ਜੀ, ਬਿਲਕੁਲ। ਮਾਰਿਆ ਜੀ, ਮਾਰਿਆ।
ਦੂਜਾ ਲੜਾਈ ਲੜ ਰਿਹਾ ਜ਼ਿੰਦਗੀ ਮੌਤ ਦੀ, ਉਹਦੇ ਪਿਓ ਦੇ ਦਿਲ, ਤੁਹਾਡੇ ਭਰਾ ਦੇ ਦਿਲ ਤੇ ਕੀ ਬੀਤਦੀ ਹੋਊ ਕਿ ਜਦੋਂ ਉਹ ਸੋਚਦੇ ਆ ਜਹਾਨ ਲੁੱਟ ਹੋ ਗਿਆ।
ਬਿਲਕੁਲ ਜੀ, ਬਿਲਕੁਲ। ਹਾਂਜੀ। ਬਹੁਤ ਜ਼ਿਆਦਾ ਜੀ। ਬਿਲਕੁਲ ਜੀ, ਬਿਲਕੁਲ।
ਹੁਣ ਪਤਾ ਨਹੀਂ ਜਿਹਨੇ ਠੀਕ ਜਦੋਂ ਛੋਟਾ ਠੀਕ ਹੋ ਗਿਆ ਹੋਊਗਾ, ਅਸੀਂ ਕਾਮਨਾ ਕਰਦੇ ਹਾਂ, ਉਹ ਵੀ ਇੱਕ ਤਰ੍ਹਾਂ ਦਾ ਕੰਡਮ ਹੀ ਸਰੀਰ ਹੋ ਜਾਂਦਾ।
ਕੰਡਮੇ ਸਰੀਰ ਹੈ ਜੀ, ਕੰਡਮੇ ਸਰੀਰ ਆ ਹਜੇ। ਜਾਂ ਠੀਕ ਹੋ ਕੇ ਆਊਗਾ ਘਰ ਆਪਣੇ, ਫੇਰ ਹੀ ਅਸੀਂ ਕਵਾਂਗੇ ਠੀਕ ਆ ਮਾੜਾ ਮੋਟਾ, ਇਹ ਚੀਜ਼ ਆ ਹਜੇ ਤਾਂ ਉਹ ਮੰਜੇ ਤੇ ਪੈ ਗਿਆ ਹੁਣ।
ਜੀ। ਮੰਜੇ ਤੇ ਪੈ।
ਹਾਂਜੀ।
ਤਾਂ ਇਸ ਪੂਰੇ ਮਾਮਲੇ ਦੇ ਉੱਤੇ ਸਿਵਲ ਹਸਪੀਟਲ ਤੋਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਮੁਲਾਜ਼ਮ ਇੱਥੇ ਪਹੁੰਚੇ ਹੋਏ ਨੇ ਔਰ ਡੈੱਡ ਬੋਡੀ ਦਾ ਪੋਸਟਮਾਰਟਮ ਕਰਾਉਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ। ਤੇ ਨਾਲ ਦੀ ਨਾਲ ਪੁਲਿਸ ਨਾਲ ਜਦੋਂ ਅਸੀਂ ਗੱਲਬਾਤ ਕਰਦੇ ਹਾਂ ਤਾਂ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਗੰਭੀਰਤਾ ਨੂੰ ਦੇਖਿਆ ਜਾ ਰਿਹਾ ਹੈ, ਪੁਲਿਸ ਨੇ ਆਪਣੀ ਤਫਤੀਸ਼ ਜਿਹੜੀ ਹੈ ਉਹ ਤੇਜ਼ ਕਰ ਦਿੱਤੀ ਹੈ।